ਅੱਜ ਪੰਜਾਬ ਦੇ ਵਿੱਚ ਜਿਹੜੀ ਝੋਨੇ ਦੀ ਕੁਆਲਿਟੀ ਹੜ੍ਹਾਂ ਕਾਰਨ ਤੇ ਜ਼ਿਆਦਾ ਮੀਂਹ ਕਾਰਨ ਇਫੈਕਟ ਹੋਈ ਹੈ, ਉਹਦੇ ਸੰਬੰਧ ਵਿੱਚ ਭਾਰਤ ਸਰਕਾਰ ਨੇ ਆਪਣੀ ਮਿਨਿਸਟਰੀ ਫੂਡ ਦੀ ਟੀਮ ਮੰਡੀਆਂ 'ਚ ਭੇਜੀ ਆ, ਤਾਂ ਕਿ ਅਸਲੀ ਪਤਾ ਲੱਗ ਸਕੇ ਕੁਆਲਿਟੀ ਵਿੱਚ ਡੈਮੇਜ, ਡਿਸਕਲਰ ਵਗੈਰਾ ਕਿੰਨਾ ਜ਼ਿਆਦਾ ਵਧਿਆ, ਕਿੰਨਾ ਝਾੜ ਘਟਿਆ। ਹਾਈ ਲੈਵਲ ਦੀ ਕਮੇਟੀ ਨੇ ਸਾਰੇ ਇਲਾਕੇ 'ਚ ਵਿਜ਼ਿਟ ਕਰਨਾ ਹੈ। ਉਸ ਤੋਂ ਬਾਅਦ ਦਿੱਲੀ ਜਾ ਕੇ ਉਹਨਾਂ ਨੇ ਉਹਦਾ ਐਨਾਲਿਸਿਸ ਕਰਕੇ ਜੋ ਵੀ ਪੰਜਾਬ ਸਰਕਾਰ ਜਾਂ ਪੰਜਾਬ ਦੇ ਲੋਕ ਜਾਂ ਪੰਜਾਬ ਦੇ ਕਿਸਾਨ, ਪੰਜਾਬ ਦੇ ਸ਼ੈਲਰ ਵਾਲੇ ਮੰਗ ਕਰ ਰਹੇ ਹਨ ਕਿ ਝੋਨੇ ਦੀ ਕੁਆਲਿਟੀ ਜਿਹੜੀ ਆ ਉਹ ਐਫਏ ਤੋਂ ਬਿਹਤਰ ਨਹੀਂ ਹੈ। ਸਾਨੂੰ ਫਲੱਡ ਇਫੈਕਟਡ ਏਰੀਆ ਹੋਣ ਕਰਕੇ ਇਹ 'ਚ ਜੋ ਵੀ ਨੁਕਸ ਪਿਆ ਹੈ, ਡੈਮੇਜ ਦੀ ਮਾਤਰਾ, ਡਿਸਕਲਰ ਦੀ ਮਾਤਰਾ ਜਾਂ ਯੀਲਡ ਦੀ ਮਾਤਰਾ ਹੈ, ਉਹਦਾ ਵਿਸ਼ਲੇਸ਼ਣ ਕਰਨਗੇ ਤੇ 2-4 ਦਿਨ 'ਚ ਇਹਦਾ ਉਹ ਜਿਹੜਾ ਰਿਜ਼ਲਟ ਪੰਜਾਬ ਸਰਕਾਰ ਨੂੰ ਭੇਜ ਦੇਣਗੇ ਬਈ ਇਸ ਸਾਲ ਰਾਈਸ ਵਿੱਚ, ਝੋਨੇ ਵਿੱਚ ਕੀ ਉਹਨਾਂ ਨੇ ਛੋਟ ਦੇਣੀ ਹੈ। ਅਸੀਂ ਭਾਰਤ ਸਰਕਾਰ ਕੋਲੋਂ, ਪੰਜਾਬ ਸਰਕਾਰ ਮੰਗ ਕਰਦੇ ਹਾਂ, ਜੋ ਐਤਕੀਂ ਜ਼ਿਆਦਾ ਮੀਂਹਾਂ ਕਾਰਨ ਨੁਕਸਾਨ ਹੋਇਆ ਹੈ, ਉਹ ਇਹ ਵਿੱਚ ਸਾਨੂੰ ਡੈਮੇਜ 5, ਡਿਸਕਲਰ 8 ਤੇ ਬਰੋਕਨ 30, ਬਰੋਕਨ ਦੀ ਮਾਤਰਾ ਬਹੁਤ ਜ਼ਿਆਦਾ ਵੱਧ ਗਈ ਹੈ। ਤੇ ਭਾਰਤ ਸਰਕਾਰ ਕੋਲ ਪੰਜਾਬ ਸਰਕਾਰ ਦੇ ਰਾਹੀਂ ਅਸੀਂ ਬੇਨਤੀ ਕਰਦੇ ਹਾਂ, ਮੰਗ ਕਰਦੇ ਹਾਂ ਕਿ ਸਾਨੂੰ ਜਿਹੜੇ ਸ਼ੈਲਰਾਂ ਵਾਲੇ ਆ, ਯੀਲਡ ਵੀ ਘਟਾਈ ਜਾਵੇ, ਡੈਮੇਜ ਦੀ ਮਾਤਰਾ ਜਿਹੜੀ ਆ 5 ਡੈਮੇਜ, 8 ਡਿਸਕਲਰ, ਬਰੋਕਨ ਦਿੱਤਾ ਜਾਵੇ।
ਸਰ, ਜਿਹੜੀ ਇਹ ਕੇਂਦਰੀ ਟੀਮ ਅੱਜ ਆਈ ਹੈ ਇੱਥੇ ਦੌਰਾ ਕਰਨ, ਕੀ ਕੀ ਪੱਖ ਦੇਖਿਆ ਜੀ ਉਹਨਾਂ ਨੇ?
ਇਹਨਾਂ ਨੇ ਮੰਡੀ ਦੇ ਵਿੱਚ ਜੋ ਕਿਸਾਨ ਝੋਨਾ ਲੈ ਕੇ ਆ ਰਹੇ ਆ, ਉਹਦੀ ਕੁਆਲਿਟੀ ਦੇ ਇਹ ਸੈਂਪਲ ਲੈ ਕੇ ਗਏ ਆ। ਸੈਂਪਲ ਲੈ ਕੇ ਦਿੱਲੀ ਜੋ ਉਹਨਾਂ ਦੀ ਲੈਬੋਰਟਰੀਆਂ ਹੁੰਦੀਆਂ ਹਨ ਭਾਰਤ ਸਰਕਾਰ ਦੀਆਂ, ਉਹਦੇ 'ਚ ਦੇਖਣਗੇ ਵਿੱਚ ਡੈਮੇਜ, ਡਿਸਕਲਰ ਦੀ ਮਾਤਰਾ ਕਿੰਨੀ ਹੈ, ਉਹਦੇ ਮੁਤਾਬਕ ਇਹ ਪੰਜਾਬ ਨੂੰ ਛੋਟ ਦੇਣਗੇ।
ਸਰ, ਤੁਹਾਡਾ ਕੀ ਮੰਨਣਾ ਕਿ ਇਸ ਵਾਰ ਝੋਨੇ ਦੀ ਜਿਹੜੀ ਕੁਆਲਿਟੀ ਹੈ, ਉਹ 'ਚ ਕਮੀ ਆਈ ਹੈ, ਕੀ ਇਹਦੇ ਨਾਲ ਜਿਹੜਾ ਤੁਸੀਂ ਅੱਗੇ ਸ਼ੈਲਰ ਚੱਲਣੇ ਆ, ਉਸ ਤੋਂ ਬਾਅਦ ਚੌਲ ਨਿਕਲਣਾ, ਉਹ 'ਚ ਵੀ ਕੋਈ ਮਾਤਰਾ ਘਟ ਸਕਦੀ ਚੌਲਾਂ ਦੀ?
ਸਾਰਿਆਂ ਨੇ ਦੇਖਿਆ ਜੁਲਾਈ ਔਰ ਅਗਸਤ ਕਿੰਨੀ ਭਾਰੀ ਬਾਰਿਸ਼, ਦਰਿਆਵਾਂ ਦੇ ਵਿੱਚ ਹੜ੍ਹ, ਲੋਕਾਂ ਦਾ ਜਿਹੜਾ ਨੁਕਸਾਨ, ਸਾਰਾ ਕੁਝ ਆਉਂਦਾ ਰਿਹਾ। ਸਾਡੀ ਭਾਰਤ ਸਰਕਾਰ ਕੋਲ ਮੰਗ ਹੈ, ਪੰਜਾਬ ਇੱਕ ਬਾਰਡਰ ਏਰੀਆ ਹੈ, ਕਿਸਾਨੀ ਏਰੀਆ ਹੈ, ਸਾਰਿਆਂ ਨਾਲੋਂ ਵੱਧ ਇੰਡੀਆ ਦੇ ਵਿੱਚ ਭਾਰਤ ਸਰਕਾਰ ਝੋਨਾ ਔਰ ਕਣਕ ਦਾ ਯੋਗਦਾਨ ਪਾਉਂਦਾ ਹੈ। ਸਾਡੀ ਕਿਸਾਨਾਂ ਨਾਲ ਹਮਦਰਦੀ ਦੇਖਦੇ ਹੋਏ ਕਿਸਾਨਾਂ ਦਾ ਵੀ ਸੋਚੋ, ਰਾਈਸ ਸ਼ੈਲਰ ਨੇ ਅਗਾਂਹ ਚੌਲ ਬਣਾ ਕੇ ਦੇਣੀ ਹੈ, ਇਹਨਾਂ ਦੀ ਜਿਹੜੀ ਮਾਤਰਾ ਡਾਇਮੰਡ, ਡਸਕਲ, ਬਰੋਕਨ ਚਿਕੜੀ ਦੀ, ਉਹ ਵੀ ਘਟਾਈ ਜਾਵੇ।
ਜਿਹੜੀ ਪ੍ਰੋਡਕਸ਼ਨ ਘੱਟ ਹੋਈ ਇਸ ਵਾਰ ਸਰ, ਜਿੱਦਾਂ ਕਿ ਉਤਪਾਦਨ ਵੀ ਘੱਟ ਹੈਗਾ ਤੇ ਦੂਆ ਇਹ ਪ੍ਰੋਡਕਸ਼ਨ ਵੀ ਘੱਟ ਹੋਈ ਓਵਰਆਲ, ਉਹਦੇ ਨਾਲ ਕੀ ਇਫੈਕਟ ਪੈਣਾ?
ਇਹ ਪੰਜਾਬ ਦੇ ਵਿੱਚ ਜਿਹੜੀ ਆ ਕਿ ਬੰਪਰ ਫਸਲ ਹੋਣ ਦੀ ਸੰਭਾਵਨਾ ਸੀ, ਤਕਰੀਬਨ 2 ਕਰੋੜ 5 ਲੱਖ ਟਨ ਦੀ ਆਸ ਸੀ ਵੀ ਪੰਜਾਬ ਝੋਨਾ ਪੈਦਾਵਾਰ ਹੋਏਗਾ, ਪਰ ਮੈਨੂੰ ਨਹੀਂ ਲੱਗਦਾ ਜੋ ਗਵਰਨਮੈਂਟ ਦਾ ਟਾਰਗੇਟ ਹੈ ਉਹ ਪੂਰਾ ਹੋ ਸਕੇ। ਜਿੰਨਾ ਵੀ ਝੋਨਾ ਘਟੂਗਾ, ਘਟੂਗਾ ਜ਼ਰੂਰ, ਤੇ ਕਿਸਾਨਾਂ ਦਾ ਅਸਰ ਪੈ ਰਿਹਾ।
ਤੁਹਾਡੇ ਵੀ ਕੋਈ ਟਾਰਗੇਟ, ਕੋਈ ਪ੍ਰੋਬਲਮ ਆਊਗੀ ਜਾਂ ਤੁਸੀਂ
ਸਾਡੇ ਟਾਰਗੇਟ ਨਹੀਂ ਹੁੰਦੇ, ਸਾਨੂੰ ਸਰਕਾਰ ਆਪਣੀ ਨੀਤੀ ਮੁਤਾਬਕ ਝੋਨੇ ਦੀ ਅਲਾਟਮੈਂਟ ਕਰਦੀ ਹੈ, ਉਹ ਇਫੈਕਟ ਹੋਏਗੀ।
ਸਰ, ਜਿਹੜੇ ਕਿਸਾਨਾਂ ਦਾ, ਆੜ੍ਹਤੀਆਂ ਦਾ ਤੇ ਸ਼ੈਲਰਾਂ ਦਾ ਤਾਲਮੇਲ ਹੈ?
ਬਿਲਕੁਲ, ਸਾਡੀ ਪੂਰੀ ਹਮਦਰਦੀ ਕਿਸਾਨਾਂ ਨਾਲ ਵੀ ਹੈ, ਆੜ੍ਹਤੀਆਂ ਨਾਲ ਵੀ ਹੈ। ਅਸੀਂ ਪੂਰੇ ਯਤਨ ਕਰਾਂਗੇ ਉਹਨਾਂ ਦੀ ਜਿੱਦਾਂ ਦਾ ਵੀ ਮਾਲ ਆਇਆ, ਉਹ ਮੰਡੀ ਦੇ ਵਿੱਚੋਂ ਉਠਾਇਆ ਜਾਵੇ।
ਜਿੱਦਾਂ ਕਿ ਇੱਥੇ ਕੱਲ੍ਹ ਪਰਸੋਂ ਇੱਥੇ ਜਥੇਬੰਦੀਆਂ ਆਈਆਂ, ਕਿਸਾਨ ਜਥੇਬੰਦੀਆਂ, ਉਹ ਕਹਿ ਰਹੀਆਂ ਕਿ ਕਿਸੇ ਢੇਰੀ ਤੇ ਸਰਕਾਰੀ ਰੇਟ ਤੋਂ 50 ਰੁਪਏ ਘੱਟ ਕੀਤੇ ਜਾ ਰਹੇ, ਕਿਤੇ 100 ਘੱਟ ਕੀਤੇ ਜਾ ਰਹੇ ਆ।
ਕਿਤੇ ਕੋਈ ਵੀ ਜੋ ਸਰਕਾਰੀ ਮਾਪਦੰਡ ਦੇ ਮੁਤਾਬਕ ਝੋਨਾ ਆਉਂਦਾ ਹੈ, ਉਹ ਸਰਕਾਰੀ ਰੇਟਾਂ ਨਾਲ ਵਿਕਦਾ ਹੈ। ਜਿਹਦੇ ਵਿੱਚ ਡੈਮੇਜ ਦੀ ਬਹੁਤ ਜ਼ਿਆਦਾ ਮਾਤਰਾ ਹੈ ਜਾਂ ਨਮੀ ਦੀ 22, 25, 28 ਆ ਰਿਹਾ ਹੈ ਦਰਿਆ ਦਾ, ਉਹਦੇ ਜੋ ਮੁਤਾਬਕ ਅਸੀਂ ਜੇ ਕੋਈ ਜੱਟ ਚਾਹੁੰਦਾ ਹੋਵੇ ਤਾਂ ਲੈਂਦੇ ਹਾਂ, ਨਹੀਂ ਤਾਂ ਆਪਣਾ ਸੁਕਾ ਕੇ ਦੁਬਾਰਾ ਉਹ ਗੌਰਮੈਂਟ ਦੇ ਭਰਤੀ ਕਰ ਦਿੱਤਾ ਜਾਂਦਾ।
ਤੁਸੀਂ ਪ੍ਰਧਾਨ ਦੇ ਨਾਤੇ ਕਿਸਾਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੇਰੀ ਤਾਂ ਸਾਰਿਆਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਮਾਲ ਨੂੰ ਸੁਕਾ ਕੇ ਵੱਢੋ, ਸਾਫ਼ ਸੁਥਰਾ ਵੱਢੋ। ਤਰੇਲ ਬਹੁਤ ਜ਼ਿਆਦਾ ਪੈ ਰਹੀ ਹੈ, 10 ਤੋਂ 5 ਵਜੇ ਤੱਕ ਹੀ ਕੰਬਾਈਨ ਚਲਾ ਕੇ, ਤਾਂ ਕਿ ਮੰਡੀ ਕਰਨ ਵੇਲੇ ਕੋਈ ਜੱਟ ਨੂੰ ਪਰੇਸ਼ਾਨੀ ਨਾ ਆਵੇ। ਧੰਨਵਾਦ।